ਪਈ ਆ ਨਾ ਬਾਈ।
1800 ਘੰਟਾ ਚੱਲਿਆ ਜਮਾ ਮੀਟਰ ਦੇ ਵੀ।
ਠੀਕ ਆ। ਟਾਇਰ ਬਾਈ?
ਨਾਲ ਦੇ।
ਨਾਲ ਦੇ।
ਜਮਾ ਨਾਲ ਸਾਰੀ। ਟਰੈਕਟਰ ਖੁੱਲਿਆ ਨਹੀਂ ਹਲੇ ਬਾਈ, ਚਾਬੀ ਲੱਗੀ ਕਿਸੇ ਚੀਜ਼ ਨੂੰ ਵੀ।
ਓਕੇ, ਪਰ ਤੁਸੀਂ ਜੇ ਇੱਕ ਵਾਰੀ ਇਹ ਜ਼ਰੂਰ ਚੈੱਕ ਕਰਕੇ ਜਾਇਓ ਨਾ ਗੁਰਪ੍ਰੀਤ, ਕਿਉਂ ਬਈ ਇਹ 'ਚ ਖੂਬੀਆਂ ਵੀ ਇੰਨੀਆਂ ਨੇ, ਰੇਟ ਵੀ ਐਸਾ ਗਾ, ਤੁਸੀਂ ਵੀ ਹੈਰਾਨ ਹੋ ਜਾਓਗੇ।
ਹਾਂ, ਅਗਲਾ ਕਹਿੰਦਾ ਯਾਰ ਮਾਰਕੀਟ ਮਾਰਕੀਟ ਚਲਾਵਾ ਦੇਖੋ ਟਰੈਕਟਰ।
ਜੇ ਗੁਰਪ੍ਰੀਤ ਕੋਈ ਹੋਰ ਟਰੈਕਟਰ ਕੰਪਨੀ ਵਾਲਾ ਲੈਣ ਜਾਵਾਂਗੇ ਹਨਾ, ਉਹਦੇ ਨਾਲੋਂ 1.5 ਤੋਂ 2 ਲੱਖ ਰੁਪਏ ਦਾ ਫਾਇਦਾ ਹੋਊਗਾ ਬਈ?
ਆਰਾਮ ਨਾਲ ਹੋਊ, ਵੱਧ ਹੋਊਗਾ, ਵੱਧ ਹੋਊਗਾ।
ਆਰਾਮ ਨਾਲ ਹੋਊਗਾ। ਜੈਸ ਨੂੰ ਹੀ ਆ ਜਮਾ।
ਯੈਸ ਨੋ ਜਮਾ।
ਲੈ ਮਿੱਤਰੋ, 1,05,000 ਰੁਪਏ ਦਾ, ਨਵੀਂ ਬੈਟਰੀ।
5000 ਨਵੀਂ ਬੈਟਰੀ ਆ ਯਾਰ, ਪੱਕੇ ਟਾਇਰ ਨੇ, ਕੋਈ ਦੇਸੀ ਟਾਇਰ ਨਹੀਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚਾਂਗੇ ਸਸਤੇ ਟਰੈਕਟਰਾਂ ਦੇ ਕਿੰਗ ਕੋਲੇ, ਬਾਈ ਗੁਰਪ੍ਰੀਤ ਕੋਲੇ ਖੜਿਆ ਪਿੰਡ ਸਿਰੋਂ ਦੇ ਵਿੱਚ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂਗੇ ਕਿੰਨੇ ਟਰੈਕਟਰ ਰਹਿਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਬਈ ਸਸਤਾ ਟਰੈਕਟਰ ਖਰੀਦਣਾਗਾ ਤਾਂ ਬਾਈ ਗੁਰਪ੍ਰੀਤ ਨੂੰ ਯਾਦ ਕਰਿਓ। ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ, ਠੀਕ ਹੋ ਬਾਈ ਗੁਰਪ੍ਰੀਤ?
ਸਤਿ ਸ਼੍ਰੀ ਅਕਾਲ। ਹਾਂ ਵਧੀਆ ਵੀਰੇ, ਵਧੀਆ।
ਠੀਕ ਆ ਬਾਈ। ਕਿੰਨੇ ਟਰੈਕਟਰ ਲੈਣਗੇ ਬਾਈ ਅੱਜ ਆਪਣੇ ਕੋਲ?
ਅੱਜ ਪੰਜ ਛੇ ਟਰੈਕਟਰ ਨੇ, ਬਾਕੀ ਵੀਰੇ ਗਏ ਹੋਏ ਨੇ ਆਪਣਾ ਕੰਮਾਂ ਤੇ।
ਠੀਕ ਆ ਬਾਈ। ਕੰਮ ਕਾਰ ਕਿਵੇਂ ਆ ਬਾਈ ਆਪਣਾ?
ਵਧੀਆ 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 ਚੱਲਦਾ।
ਠੀਕ ਆ ਬਾਈ। ਮਤਲਬ ਕਹਿ ਸਕਦੇ ਬਾਈ ਜਿੰਨੇ ਟਰੈਕਟਰ ਆ ਖੜੇ ਨੇਗੇ, ਠੀਕ ਆ, ਤਕਰੀਬਨ ਬਾਈ ਸਾਰੇ ਚਲਾ ਕੇ ਦੇਖ ਲੈਣਾ।
ਚਲਾ ਕੇ ਦੇ, ਚਲਦੀ ਨੇ, ਚੱਲਦੀ ਨੇ ਸਾਰੇ।
ਠੀਕ ਆ,
ਹੁਣ ਕੰਮ ਚੱਲ ਰਿਹਾ ਬਿਜਾਈ ਦਾ, ਚੱਲਦੀ ਨੇ।
ਠੀਕ ਆ,
ਧੋਤੇ ਨੂੰ ਪਾਣੀ ਮਾਰਿਆ, ਤੇਰੇ ਸਾਹਮਣੇ ਲਿਬੜੇ ਖੜੇ ਨੇ ਸਾਰੇ।
ਠੀਕ ਆ ਬਈ, ਲਿਬੜੇ ਖੜੇ ਨੇਗੇ। ਬਾਕੀ ਤੁਹਾਨੂੰ ਟਰੈਕਟਰ ਦਿਖਾਵਾਂਗੇ ਚੰਗੇ ਤੇ ਕੰਡੀਸ਼ਨ ਦੇ ਵੀ। ਤੇ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆਂਗੇ 1035 DI ਬਾਰੇ। ਠੀਕ ਆ ਬਾਈ, ਕੰਡੀਸ਼ਨ ਚੈੱਕ ਕਰੋ ਮਿੱਤਰੋ ਟਰੈਕਟਰਾਂ ਦੀ, ਤੁਸੀਂ ਵੀ ਹੈਰਾਨ ਹੋ ਜਾਓਗੇ। ਮਾਡਲ ਦੱਸੋ ਬਾਈ ਪਹਿਲਾਂ ਇਹ ਕਿੰਨੇ ਹੈਗਾ?
ਇਹ 10 11 10 ਹੀ ਮੰਨੋ, 11 ਹੋਊ, 10 ਮਾਡਲ ਆ।
ਠੀਕ ਆ, ਠੀਕ ਆ ਜੀ, 10।
ਨਾਲ ਦੇ ਟਾਇਰ ਨੇ, ਹਾਲੇ ਤੱਕ ਟਰੈਕਟਰ ਦੇ ਕਿਤੇ ਵੀ ਚਾਬੀ ਨਹੀਂ ਲੱਗੀ, ਸਾਰੇ ਕੰਪਨੀ ਦੇ ਸਟਿੱਕਰ।
ਓਕੇ ਜੀ, ਠੀਕ ਆ।
ਹਾਂ, ਸਾਰੇ ਮੋਹਰਾਂ ਪਈਆਂ ਨੇ ਕੰਪਨੀ ਦੀਆਂ, ਆਹ ਸੀਲਾਂ ਪਈਆਂ ਸਾਰੀਆਂ ਇੱਧਰ।
ਆਹਾ ਬਾਈ, ਠੀਕ ਆ ਜੀ, ਠੀਕ ਆ,
ਸਪੀਡੋਮੀਟਰ ਸਾਰਾ 1800 ਘੰਟੇ ਹੀ ਚੱਲਿਆ ਟਰੈਕਟਰ ਟੋਟਲ।
ਠੀਕ ਆ ਬਈ। ਆਹ ਦੇਖੋ ਬਈ, ਆਹ ਦੇਖ, ਜਿਵੇਂ ਨਾ ਕਹਿ ਲਈਏ ਨਾ ਆਪਾਂ ਬਾਈ ਬਾਈ ਮਾਡਲ ਦੇ ਕੰਡੀਸ਼ਨ ਦੀਆਂ ਪਈਆਂ ਹੁੰਦੀਆਂ ਨੇ ਨਾ ਬਈ, ਇਹਦੇ ਵੀ ਉਵੇਂ ਹੀ ਪਈ ਆ ਨਾ ਬਈ।
ਹਾਂ, 1800 ਘੰਟਾ ਚੱਲਿਆ ਜਮਾ ਮੀਟਰ ਦੇ ਵੀ।
ਠੀਕ ਆ। ਟਾਇਰ ਬਈ?
ਨਾਲ ਦੇ ਜਮਾ ਨਾਲ ਸਾਰੀ।
ਨਾਲ ਦੇ।
ਟਰੈਕਟਰ ਖੁੱਲਿਆ ਨਹੀਂ ਹਲੇ ਬਾਈ, ਚਾਬੀ ਲੱਗੀ ਕਿਸੇ ਚੀਜ਼ ਨੂੰ ਵੀ।
ਓਕੇ, ਠੀਕ ਆ ਜੀ।
ਆਪਾਂ ਸੈਲਫ ਸੈਲਫ ਕੱਲਾ ਸਾਫ਼ ਕਰਾਇਆ ਤੀ ਇਹਦਾ, ਉਹ ਗਰਦ ਗੁਰਦ ਪੈ ਗਏ ਨੇ ਚੱਲਦੇ ਕਰਕੇ ਆ, ਹੋਰ ਕੁਝ ਵੀ ਨਹੀਂ ਕਿਤੇ ਟਰੈਕਟਰ ਤੇ ਚਾਬੀ ਲੱਗੀ ਹੈਗੀ।
ਅੱਛਾ, ਠੀਕ ਆ। ਲੈ ਮਿੱਤਰੋ, ਮਤਲਬ ਕਹਿ ਸਕਦੇ ਨਾ, ਪਤਾ ਨਹੀਂ ਅਗਲੇ ਨੇ ਸਮਾਈ ਚ ਇੰਨਾ ਕਿਵੇਂ ਰੱਖ ਲੈਣਾ।
ਸਟਾਰਟਿੰਗ ਸਟੂਡੈਂਟ ਦਾ ਵੀ ਇੱਕ ਨੰਬਰ ਆ।
ਠੀਕ ਆ, ਸਟਾਰਟ ਕਰਕੇ ਦਿਖਾ ਦਈਏ ਮਾੜਾ ਜਿਹਾ।
ਆ ਲੋ ਕੱਢ ਕੇ ਹੋਊਗਾ।
ਠੀਕ ਆ। ਲੈ ਬਈ ਆ ਜਾ, ਤੁਹਾਨੂੰ ਬਾਅਦ ਚੈੱਕ ਕਰਵਾਉਣਾ ਬਈ ਟਰੈਕਟਰ ਦੀ।
ਸਾਰਾ ਸੁੱਕਾ ਟਰੈਕਟਰ ਹੈ, ਲਿਬੜਿਆ ਪਿਆ ਹੈਗਾ, ਇਹ ਤੋਂ ਥੋੜਾ ਹੋਰ ਵੀ ਚਮਕੂਗਾ।
ਅੱਛਾ, ਦਾਣੇ ਗਿਣਨ ਵਾਲਾ ਕੰਮ ਆ ਨਾ, ਪੂਰਾ ਫੁੱਲ ਸੋਹਣਾ ਬਈ ਟਰੈਕਟਰ ਹੈਗਾ।
ਦਾਣੇ ਵਾਲਾ
ਸੌਂਕੀਆ ਟਰੈਕਟਰ ਕਹਿ ਸਕਦੇ ਨਾ ਬਈ ਇੱਕ।
ਗਾਰੰਟੀ ਆਪਾਂ। ਹਾਂ, ਸੌਂਕ ਲਿਆਊ ਵੀ ਸੌਂਕੀ ਬੰਦੀ ਬਾਈ। ਅਗਲਾ ਕਹਿੰਦਾ ਵੀ ਇੰਨੇ ਇਹ ਨਿੱਕੇ ਟਰੈਕਟਰ ਇੰਨੇ ਪੈਸੇ ਮੰਗੀ ਜਾਂਦਾ, ਸੌਂਕ ਦਾ ਨਹੀਂ ਕੋਈ ਮੁੱਲ ਹੈਗਾ।
ਠੀਕ ਆ, ਲਿਆਓ ਵੀ ਸੌਂਕੀਆ। ਠੀਕ ਆ ਬਈ, ਕਿਉਂਕਿ ਇੰਜਨ ਗੇਅਰ ਦਾ ਵੀ ਬਈ ਐਨ ਕੋਕਾ ਹੈਗਾ ਨਾ।
ਨਾਲ ਦਾ ਪਿਆ, ਕੋਈ ਚੀਜ਼ ਦੀ ਘਾਟ ਨਹੀਂ ਟਰੈਕਟਰ ਦੀ।
ਠੀਕ ਆ। ਰੇਟ ਰਹੂਗਾ ਬਈ ਗੁਰਪ੍ਰੀਤ ਦਾ 3.5 ਲੱਖ ਰੁਪਏ ਦਾ।
3.5 ਲੱਖ ਦੇ ਦਾਂਗੇ।
ਲੈ ਮਿੱਤਰੋ, 3.5 ਲੱਖ ਰੁਪਏ ਦਾ ਬਾਈ ਨੇ ਕਿਹਾ ਹੈਗਾ।
ਹਾਂਜੀ,
ਠੀਕ ਆ, ਮਾਨਤਾਨ ਜਦੋਂ ਤੁਸੀਂ ਉਰੇ ਆਓਗੇ ਹੋ ਜਾਊਗਾ। ਕੱਲ ਨੂੰ ਇਹਦੇ ਮਗਰ ਵੈਸੇ ਤਵੀਆਂ ਪੈਣੀਆਂ ਨੇ ਨਾ ਬਈ।
ਕੱਲ ਨੂੰ ਪਾਣੇ ਤਵੀਆਂ ਪਾਵਾਂਗੇ, ਚੱਲਦਾ ਵੀਡੀਓ ਵੀ ਦਿਖਾ ਦਾਂਗੇ ਆਪਾਂ ਨੂੰ।
ਠੀਕ ਆ ਬਈ, ਵੀਡੀਓ ਵੀ ਦਿਖਾ ਦਾਂਗੇ ਬਈ, ਚੰਗਾ ਚਲਾਈ ਦਾਗਾ ਤੇ ਬਾਕੀ ਬਈ ਕੰਡੀਸ਼ਨ ਦਾ ਚੰਗਾ ਗਾ। ਬਾਕੀ ਬਈ ਆ ਕੇ ਤੁਸੀਂ ਇਹ ਵੀ ਲਿਜਾ ਸਕਦੇ ਹੋਗੇ। ਤੇ ਅਗਲਾ ਫਿਰ ਆ ਗਿਆ ਬਈ ਮੈਸੀ, ਚੈੱਕ ਕਰੋ ਕੰਡੀਸ਼ਨ। ਹੁਣ ਕਈ ਵੀਰ ਕਹਿਣਗੇ ਬਈ ਕੰਡੀਸ਼ਨ ਦਾ ਵੀ ਚੰਗਾ ਗਾ। ਆਹ ਸਟਿੱਕਰ ਤੁਸੀਂ ਦੇਖ ਸਕਦੇ ਹੋ ਬਈ, ਲਵਾਏ ਨਹੀਂ ਹੈਗੇ।
ਸਟਿੱਕਰ ਭੱਦੇ ਨਾਲ ਦੇ।
ਠੀਕ ਹੈ ਜੀ, ਨਾਲ ਦੀ ਨਹੀਂ ਕਹਿਣਾ ਬਈ ਜਿੰਨਾ ਰੰਗ ਉੱਡਿਆ।
ਸਾਰਾ ਯਾਰ ਸੈਲਫ ਤੱਕ ਸਾਰਾ ਇਹਦਾ ਵੀ ਓਰੀਜਨਲ ਰੰਗ ਹੈ ਟਰੈਕਟਰ ਦਾ।
ਓਕੇ, ਸਾਰਾ ਓਰੀਜਨਲ ਰੰਗ ਹੈਗਾ ਬਈ।
ਸਾਰਾ ਰੰਗ ਆ ਓਰੀਜਨਲ।
ਠੀਕ ਆ ਬਈ, ਇਹ ਮਾਡਲ ਬਈ ਗੁਰਪ੍ਰੀਤ?
ਇਹ 2002 ਮਾਡਲ ਆ। ਇੱਧਰ ਦਿਖਾ ਦੇ ਪੰਪ ਦੇ ਰੰਗ ਦੇਖ ਇੱਧਰ ਸਾਰਾ।
ਠੀਕ ਆ, ਆਹ ਲੈ ਬਈ ਦੇਖ ਸਕਦੇ ਹੋ ਕਿ ਪੰਪ ਦਾ ਰੰਗ ਰੁੰਗ ਆ ਜੇ।
ਸਾਰਾ ਚਾਸੀ ਦਾ ਸਾਰਾ ਓਰੀਜਨਲ ਆ ਜਾਣਾ ਟਰੈਕਟਰ ਹੈਗਾ।
ਆ ਚੈੱਕ ਕਰਵਾ ਦੇ ਬਈ ਸਾਰਾ ਚਾਸੀ ਦਾ ਬਈ, ਕੋਈ ਬਈ ਕਹਿਣੀ ਹੈ ਬੈਲਟ ਸੈਲਟ ਨਹੀਂ ਹੈਗਾ ਨਾ ਬਈ ਟਰੈਕਟਰ।
ਸੋ ਸਾਰਾ ਕਿਤੋਂ ਨਹੀਂ ਹੈਗਾ।
ਠੀਕ ਆ ਬਈ, ਚੰਗਾ ਟਰੈਕਟਰ ਹੈਗਾ।
ਇੰਜਨ ਗੇਅਰ ਦਾ ਵੀ ਓਕੇ ਟਰੈਕਟਰ,
ਜੇ ਇਹੀ ਧੋ ਧੂ ਕੇ ਬਈ ਪਾਲਸ਼ ਪੁਲਸ ਮਾਰੀ ਹੋਵੇ ਗੁਰਪ੍ਰੀਤ ਨਾ, ਚਮਕੂਗਾ ਨਾ ਬਈ।
ਚਮਕੂ ਫੁੱਲ ਟਰੈਕਟਰ। ਹਾਂ,
ਠੀਕ ਆ ਬਾਈ ਜੀ, ਤੇ ਟਾਇਰ ਇਹਦੇ ਬਈ?
ਟਾਇਰ ਹੈਗੇ ਨੇ ਵੀਰੇ 50 60 ਕੁ ਪੈਸੇ ਨੇ ਟਾਇਰ ਇਹਦੇ।
ਠੀਕ ਹੈ, 50 60 ਕੁ ਪੈਸੇ ਬਈ ਟਾਇਰ ਹੈਗੇ ਨੇਗੇ।
ਹਾਂ, 50 ਕੁ ਪੈਸੇ।
ਤੇ ਰੇਟ ਰਹੂ ਬਈ ਇਹਦਾ?
ਇਹ ਦੇ ਦਾਂਗੇ 1,70,000 ਦਾ।
1 ਲੱਖ ਤੇ 70,000 ਦਾ ਬਈ, 2002 ਮਾਡਲ ਆ।
70,000, 2002 ਮਾਡਲ, 2 ਮਾਡਲ,
ਬਾਕੀ ਬਈ ਜਿਹੜਾ ਟਰੈਕਟਰ ਓਰੀਜਨਲ ਹੁੰਦਾ ਉਹਨੂੰ ਓਰੀਜਨਲ ਹੀ ਕਿਹਾ ਜਾਊਗਾ ਨਾ ਬਈ।
ਰੀਜਨਲ ਹੀ ਟਰੈਕਟਰ ਵੀਰੇ।
ਠੀਕ ਆ ਬਾਈ ਜੀ, ਤੇ ਅਗਲਾ ਫਿਰ ਦਿਖਾਉਣਾ ਹੈਗੇ ਬਈ ਤੁਹਾਨੂੰ ਕਾਲੇ ਢਿੱਡ ਵਾਲਾ 5104। 5204 ਤੁਹਾਨੂੰ ਬਹੁਤ ਮਿਲ ਜਾਣਗੇ ਬਈ। ਇਹ 5104 ਚ ਹੈਗਾ, 3 ਸਪੀਡ ਚ ਆ ਨਾ ਬਈ।
4 ਹੈ। ਹਾਂਜੀ,
ਠੀਕ ਹੈ, ਕੋਈ ਬਾਈ ਕਹਿੰਦਾ ਕੁਛ ਕਰਾਇਆ ਨਹੀਂ ਹੈਗਾ, ਟਰੈਕਟਰ ਜਿੰਨਾ ਹੈਗਾ ਦਾ ਦੇਖੋ ਬਈ, ਸੱਤਾ ਸੁੱਤਾ ਠੀਕ ਆ, ਸਾਰੀਆਂ ਉਵੇਂ ਦੀ ਉਵੇਂ ਓਰੀਜਨਲ ਪਈਆਂ ਨੇ ਗਿਆ। ਆ ਪਾਰ ਦੇਣਾ ਤੇ ਨਿਗਾਹ ਮਰਵਾ ਦੇ ਬਈ, ਪੂਰਾ ਚੰਗਾ ਟਰੈਕਟਰ ਪਿਆ, ਦੇਖੋ ਬਈ ਕੰਡੀਸ਼ਨ ਦਾ।
ਆ ਦਿਖਾ, ਦਿਖਾ ਦੇ ਇੱਧਰ। ਤੋਤਾ ਨਹੀਂ ਹਲੇ ਯਾਰ ਇਹ
ਠੀਕ ਹੈ, ਤੋਤਾ ਨਹੀਂ ਹੈਗਾ। ਸਾਰੇ ਆਪਾਂ ਇਹ ਦੱਸ ਰਹੇ ਆ ਨਾ ਬਈ, ਜਿਵੇਂ ਟਰੈਕਟਰ ਹੈਗਾ, ਜਿਵੇਂ ਟਰੈਕਟਰ ਬਈ ਕੰਪਨੀ ਚੋਂ ਨਿਕਲੇ ਹੋਏ ਨੇਗੇ, ਸਾਰੇ ਉਵੇਂ ਦੇ ਉਵੇਂ ਨੇ।
ਲਿਬੜੇ ਸਾਰਾ ਟਰੈਕਟਰ ਤੋਤੇ ਇੱਕ ਵੀ ਨਹੀਂ। ਸਾਰਾ ਟਰੈਕਟਰ ਰੀਜਨ ਵਾਲਾ ਵੀ ਬਾਈ।
ਠੀਕ ਆ,
ਇੰਜਨ ਗੇਅਰ ਦਾ ਓਕੇ, ਸੈਲਫ ਸਟਾਰਟ
ਠੀਕ ਆ ਜੀ, ਸੈਲਫ ਸਟਾਰਟ ਹੈਗਾ ਮਿੱਤਰੋ, 3 ਸਪੀਡ ਦੇ ਵਿੱਚ ਆ ਨਾ ਗੁਰਪ੍ਰੀਤ?
ਇੰਜਨ। ਹਾਂ, ਡਬਲ ਕਲੱਚ, 3 ਸਪੀਡ,
ਠੀਕ ਆ ਬਈ, ਕਾਪੀ ਕਾਗਜ਼ਾਂ ਦਾ ਕਿਵੇਂ ਬਈ?
ਜਿਵੇਂ ਓਕੇ ਮਿਲਣਗੇ ਵੀ। 8 ਮਾਡਲ ਆ ਵੀਰੇ ਪਿਓਰ ਇਹ, 8 ਮਾਡਲ, ਟੌਪ ਮਾਡਲ ਆ ਵੀਰੇ, ਟੌਪ ਮਾਡਲ, ਟੌਪ ਪਾਵਰ ਸਟੀਅਰਿੰਗ ਆ ਵੀਰੇ।
8 ਮਾਡਲ ਹੈਗਾ ਤੇ ਟੌਪ ਮਾਡਲ 'ਚ ਹੀ ਆ ਗਿਆ ਨਾ ਤਕਰੀਬਨ ਕਹਿ ਲਈਏ ਨਾ ਬਈ, ਪਾਵਰ ਸਟੀਅਰਿੰਗ 'ਚ ਆ ਗਿਆ। ਠੀਕ ਆ ਬਈ,
ਮਗਰੋਂ ਦਿਖਾ ਦੇ, ਕਿਤੇ ਵੀ ਟੁੱਟ ਭੱਜ ਹੈ ਨਹੀਂ ਟਰੈਕਟਰ ਦੇ ਯਾਰ, ਲਿੰਕਾਂ ਲੁੰਕਾਂ ਸਾਰਾ ਸਾਫ ਆ,
ਠੀਕ ਆ, ਲੈ ਬਈ ਮਗਰੋਂ। ਠੀਕ ਆ, ਲੈ ਮਿੱਤਰੋ ਕੰਡੀਸ਼ਨ ਦਾ ਸਾਰਾ ਸਾਫ ਹੈਗਾ, ਰਿਮ ਰੁਮ ਵੀ ਬਈ ਦੇਖ ਸਕਦੇ ਹੋ ਕਿ ਚੰਗੇ ਪਏ ਨੇਗੇ। ਬੈਕ ਸਾਈਡ ਤੋਂ ਵੀ ਨਿਗਾਹ ਮਰਵਾ ਦੇ ਬਈ, ਟਰੈਕਟਰ ਪੂਰਾ ਫੁੱਲ ਕੋਕਾ ਗਾ, ਚੈੱਕ ਕਰੋ ਬਈ ਕੰਡੀਸ਼ਨ। ਤੇ ਆਹ ਦੇਖੋ ਬਈ, ਆਹ ਚਿੱਟ ਚੁੱਟ ਦੇਖੋ ਬਈ, ਅਜੇ ਇਹ ਵੀ ਨਾਲ ਨਾ ਪਈ ਆ ਨਾ ਬਈ ਅਜੇ ਮਾਡਲ ਦੇ ਹਿਸਾਬ ਨਾਲ।
ਸਾਰੀ ਲੱਗੀ ਪਈ ਚਿੱਟ ਚੁੱਟ।
ਤੇ ਰੇਟ ਬਈ ਇਹਦਾ ਗੁਰਪ੍ਰੀਤ ਦਾ?
ਇਹ ਦੇ ਦਾਂਗੇ 2,70,000 ਦਾ, 70,000 ਦਾ।
2,70,000। ਜੈਸ ਨੋ ਕਰਦੇ ਯਾਰ ਗੁਰਪ੍ਰੀਤ, ਜੈਸ ਨੋ।
ਜੈਸੋ ਨੋ ਹੀ ਕਰਿਆ ਹੈਗਾ, ਮੰਗਦਾ ਤਾਂ ਮੈਂ 3 ਲੱਖ ਦੀ, ਤੈਨੂੰ 2,70,000 ਦਾ ਕਹਿਤਾ।
ਠੀਕ ਆ, ਠੀਕ ਆ ਜੀ, ਲੈ ਮਿੱਤਰੋ,
ਟਰੈਕਟਰ ਵਾਲਾ ਬਾਹ ਕੇ ਚੈੱਕ ਕਰਕੇ ਫੇਰ ਲੈ ਕੇ ਜਾਵੇ ਆਪਣੇ ਘਰੋਂ।
ਠੀਕ ਹੈ ਜੀ, ਬਾਹ ਕੇ ਚੈੱਕ ਕਰਕੇ ਲੈ ਜਾਓ ਬਈ।
ਕੋਈ ਲੀਕ ਸੀਕ ਦੀ ਆਪਣੀ ਫੁੱਲ ਗਾਰੰਟੀ, ਟਰੈਕਟਰ ਕਿਤੋਂ ਲੀਕ ਹੋ ਜੇ ਬਰੋਬਰ, ਪ੍ਰੈਸ਼ਰ ਪੁੱਛ ਦੀ ਆਪਣੀ ਫੁੱਲ ਆ।
ਬਾਕੀ ਨਾ ਠੀਕ ਹੈ, ਲੀਕ ਵੀ ਹੋਇਆ ਨਾ ਬਾਈ ਕਹਿੰਦਾ ਫੁੱਲ ਗਾਰੰਟੀ ਹੈਗੀ।
ਟਰੈਕਟਰ ਰੇਜ ਨਾਲ ਨੇ ਆਪਣੇ ਜਿੰਨੇ ਰਹਿਣਗੇ ਅੱਜ।
ਠੀਕ, ਓਕੇ ਬਾਈ ਜੀ, ਚੰਗਾ ਟਰੈਕਟਰ ਹੈਗਾ ਮਿੱਤਰੋ। ਤੇ ਅਗਲਾ ਆ ਗਿਆ ਬਈ, ਆਹ ਕਹਿ ਸਕਦੇ ਆ ਤੁਹਾਨੂੰ ਬਈ ਤੋਹਫਾ ਟਰੈਕਟਰ। ਜੇ ਤੁਸੀਂ ਬਈ ਹੋਰ ਟਰੈਕਟਰ ਲਿਜਾਣਾ ਚਾਹੁੰਦੇ ਹੋ ਨਾ, ਠੀਕ ਆ ਬਈ, ਮਤਲਬ ਕਹਿ ਲਈਏ ਬ੍ਰਾਂਡਾਂ ਚੋਂ ਛੱਡ ਕੇ ਹਨਾ, ਪਰ ਤੁਸੀਂ ਜੇ ਇੱਕ ਵਾਰੀ ਇਹ ਜ਼ਰੂਰ ਚੈੱਕ ਕਰਕੇ ਜਾਇਓ ਨਾ ਗੁਰਪ੍ਰੀਤ, ਕਿਉਂ ਬਈ ਇਹ 'ਚ ਖੂਬੀਆਂ ਵੀ ਇੰਨੀਆਂ ਨੇ, ਰੇਟ ਵੀ ਐਸਾ ਹੈਗਾ, ਤੁਸੀਂ ਵੀ ਹੈਰਾਨ ਹੋ ਜਾਓਗੇ।
ਹਾਂ, ਅਗਲਾ ਕਹਿੰਦਾ ਯਾਰ ਮਾਰਕੀਟ ਮਾਰਕੀਟ ਚਲਾਵਾ ਦੇਖੋ ਟਰੈਕਟਰ ਦਾ,
ਚਾਲ ਚਲਾਵਾ ਦੇਖੋ, ਇੰਜਨ ਦੇਖੋ ਨਾ ਬਈ, ਪਹਿਲਾਂ ਸਭ ਤੋਂ ਪਹਿਲਾਂ ਇੰਜਨ ਹੀ ਦੱਸਦੀ ਬਈ।
ਇੰਜਣ ਦੇਖੋ, ਕਿਰਲੋਸਕਰ ਦਾ ਇੰਜਣ ਹੈ ਇਹਦੇ, ਜਿਹੜਾ ਸਵਰਾਜ ਚ ਆਉਂਦਾ ਸਪੈਸ਼ਲ ਮੋਹਰਾ ਕਿਰਲੋਸਕਰ ਦਾ।
ਠੀਕ ਆ, ਕਿਰਲੋਸਕਰ ਦਾ ਇੰਜਨ ਆ। ਠੀਕ ਆ, ਠੀਕ ਆ, ਲੈ ਮਿੱਤਰੋ ਕਿਰਲੋਸਕਰ ਦੇ ਇੰਜਨ ਵਾਲਾ ਗਾ।
ਡਬਲ ਡਬਲ ਕਲੱਚ ਹੈ, ਰਿਵਰਸ ਪੀਟੀਓ ਹੈਗਾ।
ਠੀਕ ਆ, ਰਿਵਰਸ ਪੀਟੀਓ ਹੈਗਾ।
ਹਾਂਜੀ, ਹਾਲ ਤੱਕ ਟਰੈਕਟਰ ਤੇ ਚਾਬੀ ਨਹੀਂ ਲੱਗੀ, ਜਿੰਨਾ ਕਿਤੋਂ ਵੀ ਕੋਈ ਖੁੱਲਿਆ ਕਹਦੇ ਟਰੈਕਟਰ ਆਪਾਂ ਦੇਣ ਦਾ।
ਠੀਕ ਆ। ਲੈ ਮਿੱਤਰੋ, ਠੀਕ ਆ, ਠੀਕ ਆ। ਜੇ ਗੁਰਪ੍ਰੀਤ ਕੋਈ ਹੋਰ ਟਰੈਕਟਰ ਕੰਪਨੀ ਵਾਲਾ ਲੈਣ ਜਾਵਾਂਗੇ ਹਨਾ, ਉਹਦੇ ਨਾਲੋਂ 1.5 ਤੋਂ 2 ਲੱਖ ਰੁਪਏ ਦਾ ਫਾਇਦਾ ਹੋਊਗਾ ਬਈ?
ਆਰਾਮ ਨਾਲ ਹੋਊ, ਵੱਧ ਹੋਊਗਾ, ਵੱਧ ਹੋਊਗਾ,
ਆਰਾਮ ਨਾਲ ਹੋਊਗਾ, ਵੱਧ ਹੋਊਗਾ ਹਨਾ ਬਈ। ਮਤਲਬ ਕਹਿ ਸਕਦੇ ਆ ਬਈ ਨਾਲ ਤੁਸੀਂ ਇਹਦੇ ਰੇਟ 'ਚ ਛੋਟਾ ਟਰੈਕਟਰ ਹੋਰ ਲੈ ਜਾਓਗੇ ਨਾ ਬਈ।
ਲੈ ਜਾਓਗੇ। ਆਹ ਡਿਸਟ੍ਰੀਬਿਊਟਰ ਲੱਗਿਆ ਹੋਇਆ ਮਗਰ, ਟੌਪ ਮਾਡਲ ਆ ਯਾਰ ਇਹ ਤਾਂ, ਡਬਲ ਡਿਸਟ੍ਰੀਬਿਊਟਰ।
ਠੀਕ ਆ ਬਈ, ਠੀਕ ਆ, ਓਕੇ ਬਈ। ਤੇਲ ਖਰਚਾ ਕਿਵੇਂ ਬਈ ਗੁਰਪ੍ਰੀਤ?
ਜਮਾ ਜਾਇਜ਼ ਆ ਬਈ, ਆਪਣੇ ਚੱਲਦਾ ਬਾਉਨੇ ਆਪਾਂ ਆ ਬਾਹੀ ਬਾਹ ਤੜਕੇ ਵੀ ਕਣਕ ਬੀਜਣੀ ਆ, ਕੱਜ ਵੀ ਬੀਜ ਦਿੱਤੀ ਹੈ।
ਠੀਕ ਆ, ਓਕੇ। ਆ ਪਿੱਛੇ ਪਾਈ ਖੜਾ ਨਾ ਬਈ।
ਰੂਟਾਵੀਟਰ ਪਿੱਛੇ ਰੂਟਾਵੀਟਰ ਚੱਲਦਾ ਹੈਗਾ।
ਓਕੇ, ਰੂਟਾਵੀਟਰ ਜ਼ੋਰ ਵੀ ਦੱਸ ਦਈਏ ਨਾਲ ਭਰਾਵਾਂ ਨੂੰ।
ਵਧੀਆ ਫੁੱਲ ਨਾਲ ਯਾਰ, ਐਵਰੇਜ ਤਾਂ ਫੁੱਲ ਆ ਟਰੈਕਟਰ ਦਾ, ਪਰ ਚੈੱਕ ਕਰਕੇ ਵਾਲਾ ਫੇਰ ਲੈ ਜੀ।
ਠੀਕ ਆ। ਲੈ ਮਿੱਤਰੋ, ਬਾਕੀ ਬਾਈ ਨੇ ਨਾ ਕਣਕ ਇਹਦੇ ਨਾਲ ਬੀਜੀ ਹੈਗੀ। ਰੂਟਾਵੀਟਰ ਚਲਾਇਆ ਵੇ ਕਿੱਲਾ ਜੇ?
ਕਲਰ ਰੂਟਾਵੀਟਰ ਚਲਾਇਆ ਦੇਣਾ।
ਠੀਕ ਆ, ਰੂਟਾਵੀਟਰ ਚਲਾਇਆ ਬਾਈ ਕਹਿੰਦਾ ਜ਼ੋਰ ਜ਼ੋਰ ਵੀ ਚੰਗਾ।
ਸੁੱਕਾ ਟਰੈਕਟਰ ਯਾਰ, ਕਿਤੋਂ ਨੀ ਲਿਬੜਿਆ ਖੜਾ, ਪਕੜਾ ਧੋਤਾ ਨਹੀਂ ਹੈਗਾ ਕਿਤੇ।
ਠੀਕ ਆ ਬਾਈ, ਇੱਕ ਖਾਸੀਅਤ ਇਹਦੀ ਹੋਰ ਦਿਖਾ ਦਈਏ ਨਾ ਗੁਰਪ੍ਰੀਤ ਇਹਦਾ ਵੀ, ਆਪਾਂ ਮਾੜੇ ਜਿਹੇ ਚੱਕ ਕੇ ਦਿਖਾ ਦਈਏ ਨਾ, ਕੁੰਡ ਚਕਾਈ ਵਾਲਾ ਕੰਮ ਕਰਕੇ ਦਿਖਾ ਦਈਏ। ਲੈ ਬਾਈ, ਆਹ ਚੈੱਕ ਕਰੋ ਮਿੱਤਰੋ, ਟੌਪ ਮਾਡਲ ਕਹਿ ਸਕਦੇ ਆਂਗੇ।
ਦਿਖਾ ਦੇ ਚਾਚੀ ਦਾ ਸਾਰਾ ਦਿਖਾ ਦੇ,
ਮਾਡਲ ਹੈਗਾ ਇਹ 2018, ਵਿੱਚੋਂ ਦਿਖਾ ਦੇ ਬਾਈ, ਸਾਰਾ ਚੈੱਕ ਕਰਵਾ ਦੇ ਟਰੈਕਟਰ ਪੂਰਾ।
ਸਾਰਾ ਪੰਪ ਪੰਪ ਦਾ ਸਾਰਾ ਸੀਡ ਆ, ਕਿਤੋਂ ਵੀ ਨਹੀਂ ਹਲੇ ਟਰੈਕਟਰ ਖੁੱਲਿਆ ਯਾਰ। ਨਟਾ ਨੋਟਾ ਸਾਰਾ, ਰੇਹ ਰੂ ਦਾ ਸਾਰਾ ਦਿਖਾ ਦੇ, ਆਹ ਨਟਾ ਦਿਖਾ, ਸਾਰਾ ਸੀਡ ਪਿਆ ਟਰੈਕਟਰ।
ਓਕੇ, ਠੀਕ ਆ। ਲੈ ਮਿੱਤਰੋ, ਸਾਰਾ ਟਰੈਕਟਰ ਸੀਲਡ ਪਿਆ ਹੈਗਾ। ਠੀਕ ਆ ਬਾਈ, ਚੰਗਾ ਟਰੈਕਟਰ ਹੈਗਾ, ਤੁਹਾਨੂੰ ਜਿਵੇਂ ਆਖਿਆ ਹੈਗਾ ਉਵੇਂ ਹੀ ਟਰੈਕਟਰ ਨਿਕਲੂਗਾ ਹਨਾ ਬਾਈ ਜਦੋਂ ਤੁਸੀਂ ਉਰੇ ਆਉਂਗੇ।
2018 ਮਾਡਲ ਆ ਇਹ, 18 ਮਾਡਲ।
2018 ਮਾਡਲ ਹੈਗਾ। ਠੀਕ ਆ ਬਾਈ, ਰੇਟ ਰਹੂ ਬਈ ਗੁਰਪ੍ਰੀਤ ਇਹਦਾ?
ਇਹ ਦੇ ਦਾਂਗੇ 2,90,000 ਦਾ।
ਫੁੱਲ ਤਾਂ ਨਹੀਂ ਗਿਆ?
ਨਾ ਨਾ, 2,90,000 ਦੇਣ ਲੈਣ ਵਾਲਾ ਰੇਟ ਹੀ ਆ, ਦੇਣ ਲੈਣ ਵਾਲਾ ਰੇਟ ਜਿੰਨਾ ਮਰਜ਼ੀ ਆਪਾਂ ਦੇਣ ਲੈਣੀ ਕਹਿੰਦੇ ਆ, ਤੇਰਾ ਮਾਨ ਕਰ।
ਦੇਣ ਲੈਣ ਵਾਲੀ ਆ। ਠੀਕ ਆ। ਜੇ 18 ਮਾਡਲ ਹੋਰ ਲੈਣਾ ਗੁਰਪ੍ਰੀਤ?
ਉਹ ਤਾਂ ਮਹਿੰਗੇ ਆਈ ਜਾਣਗੇ ਬਈ ਛੋੜ ਤਾਂ, ਜੇ 55 ਲੈਣ ਵਗ ਜਾਓ ਪਲ ਪਲੱਸ ਪਲੱਸ ਜਾਣਗੇ ਤਾਂ ਪਲੱਸ ਜਾਣਗੇ।
350 ਪਲੱਸ ਤਾਂ ਹਰੇਕ ਆਊਗੀ ਆਊਗਾ। ਠੀਕ ਹੈ ਜੀ, ਮਤਲਬ ਜੇ ਤੁਸੀਂ 855 ਲੈਣ ਜਾਓਗੇ ਤਾਂ ਤਕਰੀਬਨ 4 ਲੱਖ ਹੋ 400 ਕਿਹੜੀ ਆਪਾਂ ਉਹਦੇ ਬਰੋਬਰ ਦੇ ਕੰਮ ਕਰੂਗਾ ਨਾ ਵੀ ਇਹ ਟਰੈਕਟਰ ਵੱਧ ਹੀ ਕਰੂਗਾ ਪੂਰਾ ਨਾ, ਪਰ ਤੁਹਾਨੂੰ ਪੈਸਿਆਂ 'ਚ ਵੀ ਜਾਇਜ਼ 'ਚ ਮਿਲ ਜੂਗਾ 450 ਦਾ।
ਇਹ ਚ ਕਿਰਲੋਸਕਰ ਦਾ 855 ਵਾਲੀ ਇੰਜਣ ਹੈ, ਵੱਧ ਕਰੂ ਉਹ ਤੋਂ ਯਾਰ, ਵੱਧ ਹੀ ਕਰੂਗਾ ਇਹ।
ਮੈਨੂੰ ਲੱਗਦਾ ਇੰਜਨ ਵੀ ਵੱਡੇ ਹੋਊਗਾ ਨਾ ਜ਼ਿਆਦਾ ਨਾ, ਤਿੰਨ ਸਿਲੰਡਰ ਚ ਹੈਗਾ, ਖਰਚਾ ਬਹੁਤ ਘੱਟ ਹੈਗਾ ਨਾ ਵੀ ਟਰੈਕਟਰ ਦਾ।
ਬਟ ਤਿੰਨ ਸਿਲੰਡਰ ਆ, ਕਿਰਲੋਸਕਰ ਦਾ। ਇਹ ਖਰਚਾ ਵਾਲਾ ਘੱਟ ਆ ਯਾਰ ਇਹਦਾ, ਕਾਸੇ ਮਰਜੀ ਜੇ ਟਰਾਲੀ ਤੇ ਲਾਉਣਾ ਬੰਦੇ ਨੇ, ਟਰੈਕਟਰ ਤੋਂ ਸਾਰਾ ਫਿੱਟ ਆ, ਜਿਹੜੀ ਮਰਜੀ ਤੇ ਚਲਾਈ ਜਾਓ, ਜ਼ਿਮੀਂਦਾਰ ਸੈੱਟ ਟਰੈਕਟਰ।
ਓਕੇ ਬਾਈ ਜੀ। ਤੇ ਅਗਲਾ ਆ ਗਿਆ ਮਿੱਤਰੋ ਫਾਰਮ ਟਰੈਕ ਫੋਰਡ ਵਾਲਿਆਂ ਦਾ ਮਿੱਤਰੋ 50 ਦਾ।
50 ਦਾ
ਕੰਡੀਸ਼ਨ ਚੈੱਕ ਕਰ ਲਓ, ਇਹ ਵੀ ਕਹਿ ਸਕਦੇ ਨੇ ਵੀ ਸਾਰਾ ਓਰੀਜਨਲ ਆ।
ਸਾਰਾ ਰੇਜ ਨਾਲ ਜਿੰਨਾ ਇਹ ਵੀ
ਨਿਗਾਹ ਮਰਵਾ ਬਈ, ਟਰੈਕਟਰ ਸਾਰਾ ਐਨ ਕੋਕਾ ਪੀਸ ਪਿਆ ਹੈਗਾ। ਆ ਬੈਟਰੀ ਬੂਟਰੀ ਬਕਸਾ ਦੇਖੋ ਬਈ, ਇਹ ਵੀ ਪੂਰਾ ਸਾਫ ਪਿਆ ਹੈਗਾ ਨਾ ਬਈ।
ਸਾਰਾ ਰੇਜ ਨਾਲ ਜਿੰਨਾ, ਤੇ ਕਲਮੇ ਤੇ ਵੀ ਨੀ ਲੱਗੀ ਆ ਟਰੈਕਟਰ ਤੇ, ਜਿੰਨਾ ਜਰਜ ਪਛਾੜਾ ਜਿਵੇਂ ਲੱਗਿਆ ਹੈ ਇਹਦੇ ਆ ਪੀਲਕ ਨਾਲ ਦਾ।
ਓਕੇ ਬਾਈ, ਠੀਕ ਆ, ਠੀਕ ਆ ਬਈ। ਗੁਰਪ੍ਰੀਤ, ਹੁਣ ਕਈ ਕਿਸਾਨ ਭਰਾ ਕਹਿਣਗੇ ਨਾ ਉੱਪਰੋਂ ਤਾਂ ਸਾਰਾ ਜਰਿਆ ਪਿਆ ਹਨਾ, ਫਲਾਨਾ ਕਬਾੜ ਦੇ ਭਾਲ ਹਨਾ।
ਨਾ ਨਾ ਨਾ, ਚਲਾ ਕੇ ਚੈੱਕ ਕਰਕੇ ਲੈ ਜਾਣ ਯਾਰ,
ਠੀਕ ਆ, ਚਲਾਈ ਦਾ ਕਿਵੇਂ ਆ?
ਓਕੇ ਆ ਵੀ ਯਾਰ ਕਿ ਸੁੱਕਾ ਪਿਆ ਟਰੈਕਟਰ, ਬੰਦਾ ਬਾਹਲੇ ਸਾਰਾ ਦਿਨ ਜੇ ਲੀਕ ਹੋ ਗਿਆ ਤਾਂ ਆਪਣਾ ਕਿਤੋਂ ਵੀ ਲੀਕ ਪ੍ਰੈਸ਼ਰ ਤੋੜ ਗਿਆ।
ਠੀਕ ਆ, ਓਕੇ, ਠੀਕ ਆ। ਲੈ ਮਿੱਤਰੋ, ਪ੍ਰੈਸ਼ਰ ਤੋੜ ਗਿਆ, ਠੀਕ ਆ, ਕੋਈ ਲੀਕ ਹੋਵੇ ਬਾਈ ਕਹਿੰਦਾ ਟਰੈਕਟਰ ਸਾਡਾ ਗਾਣਾ ਬਾਈ, ਕਿਉਂਕਿ ਬਾਈ ਗੁਰਪ੍ਰੀਤ ਬਾਈ ਠੀਕ ਆ, ਜਿੰਨੇ ਟਰੈਕਟਰ ਹੁੰਦੇ ਨੇਗੇ ਆਉਂਦੇ ਬਾਅਦ ਚ ਨੇ, ਮੈਨੂੰ ਲੱਗਦਾ ਸੀਲ ਪਹਿਲਾਂ ਹੋ ਜਾਂਦੇ ਨੇ ਹਨਾ।
ਹਾਂਜੀ, ਆ ਮਰਗਾਟਾ ਮਰੂਟਾਂ ਦਿਖਾ ਦੇ ਵੀਰੇ ਸਾਰਾ। ਹਾਂ, ਆ ਸਾਈਡਾਂ ਉਡਾ ਤੋਂ ਕਿਤੋਂ ਨੀ।
ਦੋ ਤਿੰਨ ਟਰੈਕਟਰ ਦੀ ਡੀਲਿੰਗ ਹੁੰਦੀ ਰਹਿੰਦੀ ਹੈਗੀ ਬਾਈ। ਆ ਸਾਈਡਾਂ ਸੂਡਾ ਜਿੰਨੇ ਹੈਗੇ ਨੇ ਮਗਰਾਟ ਨਾਲ ਦੀ ਨੇ ਨਾ ਬਾਈ।
ਨਾਲ ਦੇ ਨੇ ਬਾਈ, ਸਟਿੱਕਰ ਸੁੱਕਰ ਸਾਰੇ ਨਾਲ ਦੇ ਲੱਗੇ ਨੇ।
ਆ ਦੇਖੋ ਬਾਈ ਚਿੱਟਾ ਚੂਟਾ। ਠੀਕ ਆ ਬਾਈ, ਮਾਡਲ ਹੈਗਾ ਬਾਈ ਗੁਰਪ੍ਰੀਤ ਇਹ?
ਇਹ 98।
98।
ਹਾਂ,
ਠੀਕ ਆ ਬਾਈ, ਜੈਸ ਨੋ ਵਾਲਾ ਰੇਟ?
ਪਹਿਲਾਂ 1.15 ਕਰਦੇ ਯਾਰ।
ਹਾਂ।
1.5 ਦਾ ਦੇ ਦਾਂਗੇ।
ਜੈਸ ਨੋ ਹੀ ਆ?
ਜੈਸ ਨੋ।
ਜਮਾ?
ਜਮਾ।
ਲੈ ਮਿੱਤਰੋ, 1 ਲੱਖ 5000 ਰੁਪਏ ਦਾ।
5000 ਨਵੀਂ ਬੈਟਰੀ ਆ ਯਾਰ।
ਨਵੀਂ ਬੈਟਰੀ।
ਪੱਕੇ ਟਾਇਰ ਨੇ, ਕੋਈ ਦੇਸੀ ਟਾਇਰ ਨਹੀਂ ਹੈਗੇ ਬੀਕੇ ਚੀਜ਼ ਦੇ।
ਠੀਕ ਆ ਜੀ। ਕਹਿੰਦਾ ਹੈਗਾ ਬਈ ਮਾਨਤਾਨ ਕਰਦੇ ਯਾਰ, ਕਰ ਦਿਓ।
ਕੋਈ ਨਾ ਕੋਈ ਨਾ ਕਰ ਲਾਂ, ਬਾਕੀ ਬੰਦੇ ਪਸੰਦ ਕਰੇ।
ਠੀਕ ਆ ਬਈ, ਪਸੰਦ ਕਰ ਲਿਓ।
ਜੇ ਪਹਿਲਾਂ ਕੱਟਦੇ ਲੋਕ ਹੋਰ ਘਟਾਈ ਜਾਂਦੇ ਨੇ, ਕੀ ਕਰੀਏ ਫਿਰ ਰੇਟ ਹੋਰ।
ਸਹੀ ਗੱਲ ਆ ਨਾ ਬਈ, ਜੇ ਤੁਹਾਨੂੰ ਜੈਸ ਨੋ ਵਾਲਾ ਵੀ ਕਹਿਤਾ ਫੇਰ ਵੀ ਤੁਸੀਂ ਕਹਿਣਾ ਬਈ ਹੋਰ ਘੱਟ ਕਰ ਲਓ ਨਾ ਬਈ।
ਫਿਰ ਆਲਾ ਹੋਰ ਕਹਿਣਾ ਮਾਨ ਹੋਰ ਯਾਰ।
ਤੇ ਅਗਲਾ ਤੁਹਾਨੂੰ ਮਹਿੰਦਰਾ ਦਿਖਾਉਣਗੇ 475।
75।
ਕੰਡੀਸ਼ਨ ਚੈੱਕ ਕਰ ਲਓ। ਇਹ ਟਰੈਕਟਰ ਬਈ ਕਹਿ ਲਈ ਆਣਾ ਤੁਹਾਨੂੰ 275 ਦੇ ਰੇਟ 'ਚ ਮਿਲ ਜੂਗਾ ਨਾ ਬਈ।
ਮਿਲ ਜੂਗਾ।
ਕੰਡੀਸ਼ਨ ਚੈੱਕ ਕਰੋ ਬਈ, ਟਾਇਰ ਬਈ।
11 ਮਾਡਲ ਆ ਇਹ।
ਓਕੇ।
ਡਬਲ ਕਲੱਚ ਹੈ।
14 ਦੇ ਟਾਇਰਾਂ ਵਾਲਾ।
14 ਦਾ ਤੇਲ ਬ੍ਰੇਕਾਂ 'ਚ ਹੈ।
ਤੇਲ ਬ੍ਰੇਕਾਂ ਚ ਹੈਗਾ। ਠੀਕ ਆ। ਲੈ ਮਿੱਤਰੋ, ਵੱਡੀ ਹਾਂਡੀ ਵਾਲਾ ਗਾ, ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ ਬਈ। 475 ਹਾਈ ਸਪੀਡ ਵਾਲਾ ਟਰੈਕਟਰ ਹੈਗਾ ਮਿੱਤਰੋ। ਮਾਡਲ ਹੈਗਾ ਬਈ ਇਹ 11।
11।
ਚੰਗਾ ਪਿਆ ਨਾ ਬਈ ਟਰੈਕਟਰ ਕੰਡੀਸ਼ਨ ਦਾ, ਕੰਡੀਸ਼ਨ ਐਨ ਓਕੇ ਹੈਗੀ।
ਹਾਂ ਹਾਂ ਹਾਂ।
ਭੂਮੀ ਪੁੱਤਰ ਮਾਡਲ ਹੈਗਾ ਬਈ। ਇਹਦਾ ਰੇਟ ਬਈ ਗੁਰਪ੍ਰੀਤ?
ਇਹ ਦੇ ਦਾਂ 2,30,000 ਦਾ। 30,000।
2,30,000 ਦਾ। ਲੈ ਮਿੱਤਰੋ, 2,30,000 ਦਾ ਇਹ ਬਣ ਜਾਊਗਾ ਬਈ।
ਇਹ ਵੀ ਚੱਲ ਲਿਬੜੇ ਖੜੇ ਟਰੈਕਟਰ ਧੋ ਕੇ ਚਮਕਣਗੇ।
ਠੀਕ ਆ, ਓਕੇ ਬਈ, ਮਾਨਤਾਨ ਹੋ ਜਾਊਗਾ ਮਾੜਾ ਮੋਟਾ ਨਾ ਬਈ।
ਹਾਂ, ਕੋਈ ਨਾ ਕਰਦਾ ਮੌਕੇ ਤੇ ਮਾਨਤਾ।
ਇਹ ਨਹੀਂ ਹੋਊਗਾ ਬਈ 50,000 ਵੀ ਘੱਟ ਜਾਊਗਾ ਨਾ, ਇਹ ਨਹੀਂ ਹੋਊਗਾ ਤੁਹਾਨੂੰ ਮਾਨਤਾਨ ਕਰੇ ਬਿਨਾ ਮੁੜ ਮੈਨੂੰ ਵੀ ਦੇ ਦੂਗਾ ਨਾ ਬਈ।
ਹਾਂ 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 ਹਾਂ।
ਠੀਕ ਆ ਬਈ। ਇਹਨਾਂ ਤੋਂ ਬਿਨਾ ਬਈ ਗੁਰਪ੍ਰੀਤ ਹੋਰ ਟਰੈਕਟਰ ਹੈਗੇ ਨੇ ਆਪਣੇ ਕੋਲ?
ਨਾ, ਉਹ ਗਏ ਹੋਣੇ ਸਵਰਾਜ 44 ਗਿਆ ਹੋਇਆ ਇੱਕ ਆਪਣਾ, ਇੱਕ ਦੋ ਹੋਰ ਨੇ 735 850।
ਓਕੇ ਜੀ, ਠੀਕ ਆ ਬਈ।
ਛੋਟੇ ਹੋ ਕੇ ਚੱਲ ਰਹੇ ਨੇ।
ਓਕੇ ਬਈ। ਬਾਕੀ ਬਈ ਜੇ ਕੋਈ ਹੋਰ ਟਰੈਕਟਰ ਖਰੀਦਣਾ ਹੋਏ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਹਨਾ, ਕਈ ਵਾਰ ਅਵੇਲੇਬਲ ਹੁੰਦਾ ਗਾ ਨਾ ਬਾਈ।
ਹਾਂ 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 ਹਾਂ।
ਤੇ ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ, ਜੇ ਸਿੱਧਾ ਵੇਚਣਾ ਹੋਵੇ, ਉਹ ਵੀ ਲੈ ਲੈਣਾ।
ਕੱਟ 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 ਲਾਂ ਵੀਰੇ, ਕੱਟ। ਕੋਈ ਨਾ ਕਰ ਲੈ ਲਾਂਗੇ, ਸਿੱਧਾ ਵੀ ਲੈ ਲਾਂਗੇ।
ਠੀਕ ਆ ਬਾਈ। ਬਾਕੀ ਸਕਰੀਨ ਤੇ ਨੰਬਰ ਹੈਗਾ ਗਾ, ਪਿੰਡ ਬਾਈ ਸੇਰੋਂ ਲੌਂਗੋਵਾਲ ਦੇ ਨੇੜੇ, ਜ਼ਿਲ੍ਹਾ ਸੰਗਰੂਰ ਹੈ ਨਾ ਬਾਈ।
ਸੰਗਰੂਰ ਵੀਰੇ।
ਠੀਕ ਆ ਬਾਈ। ਬਾਕੀ ਬਾਈ ਸੁਭਾਅ ਦਾ ਬਾਈ ਬਹੁਤ ਘੈਂਟ ਬੰਦਾ ਗਾ, ਜਦੋਂ ਤੁਸੀਂ ਉਰੇ ਆ ਜਾਓਗੇ ਨਾ ਬਾਈ ਛੇਤੀ ਮੋੜਨ ਨਹੀਂ ਦਿੰਦਾ ਹੈਗਾ ਨਾ। ਤੇ ਸੰਪਰਕ ਜ਼ਰੂਰ ਕਰ ਲਓ। ਠੀਕ ਆ ਬਾਈ ਗੁਰਪ੍ਰੀਤ, ਧੰਨਵਾਦ ਬਾਈ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ,
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਧੰਨਵਾਦ।